ਜੀ ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ, ਪਹਿਲਾਂ ਤਾਂ ਆਪਣੇ ਸੂਟ ਦੋ ਤਿੰਨ ਕੁ ਰੈਡੀ ਹੋਏ ਸੀਗੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਇਹ ਦੇਖੋ ਜੀ, ਇਹ ਆਪਣਾ ਸਿਲਕ ਪਸ਼ਮੀਨੇ ਦੇ ਉੱਤੇ ਰੈਡੀ ਹੋਇਆ ਹੈਗਾ। ਜਸਟ ਉਹਨਾਂ ਨੇ ਸਿੰਪਲ ਵਰਕ ਕਰਵਾਇਆ ਹੈਗਾ ਘੇਰਾ ਤੇ ਬਾਜੂ ਦੇ ਉੱਤੇ, ਬਹੁਤ ਸੋਹਣਾ ਵਰਕ ਹੈ। ਇਸ ਸਟੱਫ ਦੇ ਵਿੱਚ ਆਪਣੇ ਕੋਲੇ ਕਾਫੀ ਕਲਰ ਅਵੇਲੇਬਲ ਹੈਗੇ ਨੇ, ਤੁਸੀਂ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋਗੇ ਜੇ ਤੁਸੀਂ ਹਲਕਾ ਫੁਲਕਾ ਕੁਝ ਪਸੰਦ ਕਰਦੇ ਹੋਗੇ। ਇਹ ਸੂਟ ਦਾ ਜਿਹੜਾ ਪ੍ਰਾਈਜ਼ ਹੈਗਾ ਸਤਾਰਾਂ ਸੌ ਰੁਪਏ ਰਹੂਗਾ ਜੀ, ਵਿਦਆਊਟ ਦੁਪੱਟਾ ਤੋਂ ਸਤਾਰਾਂ ਸੌ ਰੁਪਏ ਹੈ। ਮਤਲਬ ਇਹ ਕਸਟਮਰ ਦਾ ਹੈਗਾ, ਬਟ ਮੈਂ ਤੁਹਾਨੂੰ ਸਿਰਫ ਦਿਖਾ ਰਹੀ ਹਾਂਗੀ। ਤੇ ਇੱਕ ਇਹ ਆਪਾਂ ਰਾਮਟੈਕਸ ਪਸ਼ਮੀਨੇ ਦੇ ਵਿੱਚ ਸੂਟ ਰੈਡੀ ਕਰਵਾਇਆ ਹੈਗਾ, ਬਹੁਤ ਸੋਹਣਾ। ਦੇਖੋ, ਇੰਬੋਰਡਰੀ ਚੈੱਕ ਕਰੋ ਸਭ ਤੋਂ ਪਹਿਲਾਂ ਤਾਂ ਸਿੰਗਲ ਟਾਂਕੇ ਦੀ। ਦੇਖੋ, ਬਿਲਕੁਲ ਸਿੰਗਲ ਟਾਂਕਾ ਹੈ ਜੀ। ਇਹ ਬਹੁਤ ਜ਼ਿਆਦਾ ਥੋੜ੍ਹਾ ਜਿਹਾ ਇਹ 'ਚ ਟਾਈਮ ਵੀ ਲੱਗਦਾ, ਕਿਉਂਕਿ ਦੁਬਾਰਾ ਰਿਪੀਟ ਨਹੀਂ ਹੁੰਦਾ ਧਾਗਾ ਉੱਥੋਂ ਦੀ ਜਿੱਥੋਂ ਆਪਾਂ ਧਾਗਾ ਲਿਜਾ ਰਹੀ ਹੈਗੀ ਮਸ਼ੀਨ, ਦੁਬਾਰਾ ਨਹੀਂ ਹੁੰਦਾ, ਕਿਉਂਕਿ ਆਪਣਾ ਕੋਈ ਕੰਪਿਊਟਰਾਈਜ਼ ਕੰਮ ਨਹੀਂ ਹੈਗਾ। ਇੱਦਾਂ ਲੱਗ ਰਿਹਾ ਜਿਵੇਂ ਪੇਂਟਿੰਗ ਕੀਤਾ ਹੋਇਆ ਹੁੰਦਾ। ਇਹ ਸੂਟ ਤੁਸੀਂ ਸਾਡੇ ਕੋਲੋਂ ਬਾਏ ਵੀ ਕਰ ਸਕਦੇ ਹੋ। ਰਾਮ ਟੈਕਸ ਦਾ ਦੇਖੋ ਪਸ਼ਮੀਨਾ ਰਹੂਗਾ ਜੀ ਇਹ, ਤੇ ਬਹੁਤ ਵਧੀਆ ਸਟੱਫ ਹੈਗਾ, ਕੋਈ ਇਹ 'ਤੇ ਬੁਰ ਨਹੀਂ ਆਉਂਦਾ ਹੈਗਾ। ਜਿੰਨਾ ਮਰਜ਼ੀ ਕੁੱਟ-ਕੁੱਟ ਕੇ ਹੰਢਾਇਓ, ਬੁਰ ਨਹੀਂ ਆਊਗਾ ਇਸ ਸਟੱਫ ਦੇ ਉੱਤੇ। ਤੇ ਇਹਦਾ ਜਿਹੜਾ ਪ੍ਰਾਈਜ਼ ਹੈਗਾ ਉਹ ਰਹੂਗਾ ਜੀ ਦੋ ਹਜ਼ਾਰ, ਦੋ ਹਜ਼ਾਰ ਰੁਪਏ ਵਿਦਆਊਟ ਦੁਪੱਟਾ। ਦੋ ਹਜ਼ਾਰ ਦਾ ਸੂਟ ਹੈ ਜੀ ਇਹ। ਘੇਰਾ ਤੇ ਬਾਜੂ ਦਾ ਵਰਕ ਕਰਵਾਇਆ ਆਪਾਂ ਨੇ, ਫ੍ਰੀ ਸਾਈਜ਼ ਹੈਗਾ, ਜਿੰਨਾ ਮਰਜ਼ੀ ਘੇਰਾ ਕਰ ਲਿਓ ਤੁਸੀਂ, ਤੇ ਬਹੁਤ ਸੋਹਣਾ ਸੂਟ ਹੈਗਾ। ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਕਰਵਾਓਗੇ, ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈਗਾ। ਸਿੰਗਲ ਟਾਂਕਾ ਹੀ ਦੇਖੋ, ਰਫਲੀ ਟਾਂਕਾ ਬਣਾਉਣਾ ਸੌਖਾ ਹੁੰਦਾ ਹੈਗਾ, ਬਟ ਸਿੰਗਲ ਟਾਂਕਾ ਥੋੜ੍ਹਾ ਜਿਹਾ ਕੋਸਟਲੀ ਵੀ ਪੈਂਦਾ। ਤੇ ਵਰਕ ਬਾਟੀ ਬਾਕੀ ਤੁਸੀਂ ਆਪਣੇ ਚੋਇਸ ਅਕੋਰਡਿੰਗ ਵੀ ਕਿਸੇ ਵੀ ਕਲਰ 'ਤੇ ਕਸਟਮਾਈਜ਼ ਕਰਵਾ ਸਕਦੇ ਹੋਗੇ। ਆਪਣੇ ਕੋਲ ਰਾਮਟੈਕਸ ਤੇ ਤੇ ਸਿਲਕ ਪਸ਼ਮੀਨੇ ਦੇ ਸਾਰੇ ਤਰ੍ਹਾਂ ਦੇ। ਬਾਕੀ ਮੈਂ ਇੱਕ ਵੀਡੀਓ ਜ਼ਰੂਰ ਅਪਲੋਡ ਕਰਾਂਗੀ ਤੁਹਾਡੇ ਲਈ ਵੀ ਆਪਣੇ ਕੋਲੇ ਕਿੰਨੇ ਤਰ੍ਹਾਂ ਦੇ ਪਸ਼ਮੀਨੇ ਨੇਗੇ। ਆਪਣੇ ਕੋਲੇ ਪੰਜ ਤਰ੍ਹਾਂ ਦੇ ਪਸ਼ਮੀਨੇ ਨੇਗੇ ਤੇ ਵਰਕ ਤੁਸੀਂ ਕਿੱਦਾਂ ਮਰਜ਼ੀ ਦੇ ਪਸ਼ਮੀਨੇ ਤੇ ਕਰਵਾ ਸਕਦੇ ਹੋਗੇ। ਲਓ ਜੀ, ਇੱਕ ਮੈਂ ਹੋਰ ਤੁਹਾਡੇ ਨਾਲ ਹੀ ਸਲਾਹ ਕਰਨਾ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਅਕੋਰਡਿੰਗ ਹੀ ਚੱਲਣਾ ਹੁੰਦਾ ਹੈਗਾ, ਕਿ ਆਪਾਂ ਹੋਰ ਵੀ ਜ਼ਿਆਦਾ ਜੇ ਕੋਸਟਲੀ ਪਸ਼ਮੀਨਾ ਚਾਹੁੰਦੇ ਹੋ ਤੁਸੀਂ ਪਿਓਰ ਵਾਲਾ, ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਲੈ ਕੇ ਆਵਾਂਗੀ। ਤੇ ਉਹ ਤੁਹਾਨੂੰ ਵੀ ਪਤਾ ਥੋੜ੍ਹਾ ਜਿਹਾ ਪਿਓਰ ਵਾਲਾ ਪਸ਼ਮੀਨਾ ਹੁੰਦਾ ਹੈਗਾ, ਇੰਪੋਰਟਡ ਹੁੰਦਾ ਹੈਗਾ। ਤੇ ਜੇ ਤੁਸੀਂ ਉੱਦਾਂ ਦੇ ਪਸ਼ਮੀਨੇ ਮੰਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਉਹ ਵੀ ਜ਼ਰੂਰ ਫੈਬਰਿਕ ਲੈ ਕੇ ਆਵਾਂਗੇ, ਬਟ ਉਹ ਆਪਾਂ ਔਡਰ 'ਤੇ ਹੀ ਲੈ ਕੇ ਆਵਾਂਗੇ। ਇੱਕ ਸੂਟ ਮੈਂ ਆਪਣਾ ਭੇਜਿਆ ਹੋਇਆ ਉਸ ਪਸ਼ਮੀਨੇ 'ਤੇ, ਤੁਹਾਨੂੰ ਦਿਖਾਵਾਂਗੇ। ਬਿਲਕੁਲ ਲਾਈਟ weight ਹੁੰਦਾ ਹੈਗਾ ਉਹ, ਬਟ ਹੁੰਦਾ ਹੈਗਾ ਗਰਮ, ਜਮਾਂ ਲਾਈਟ weight, ਚੁੰਨੀ ਵਰਗਾ weight ਹੁੰਦਾ ਉਹਦੇ ਵਿੱਚ। ਮੇਰਾ ਆਪਣਾ ਸੂਟ ਰੈਡੀ ਹੋਣਾ ਗਿਆ, ਮੈਂ ਦਿਖਾਵਾਂਗੀ। ਤੇ ਉਸ ਤੋਂ ਬਾਅਦ ਤੁਸੀਂ ਹਾਂ ਕਲਰ ਤੁਸੀਂ ਆਪਣੀ ਚੁਆਇਸ ਦਾ ਦੱਸ ਕੇ ਸਿਰਫ ਮੈਂ ਔਡਰ 'ਤੇ ਲੈ ਕੇ ਆਵਾਂਗੀ। ਵੈਸੇ ਉਹ ਫੈਬਰਿਕ ਕਿਉਂ ਕੋਸਟਲੀ ਹੁੰਦਾ ਹੈਗਾ ਤੇ ਫਿਰ ਉਹਦੇ ਉੱਤੇ ਇੰਬੋਰਡਰੀ ਹੋ ਜਾਂਦੀ, ਉਹ ਸਿਰਫ ਸਪੈਸ਼ਲ ਆਪਾਂ ਤੁਹਾਡੀ ਆਰਡਰ ਤੇ ਹੀ ਲੈ ਕੇ ਆਵਾਂਗੇ। ਲਓ ਜੀ, ਇਹ ਸੂਟ ਤੁਸੀਂ ਸਾਡੇ ਕੋਲ ਬਾਏ ਕਰ ਸਕਦੇ ਹੋਗੇ। ਇਹ ਦੋ ਹਜ਼ਾਰ ਰੁਪਏ ਦਾ ਸੂਟ ਹੈ ਜੀ। ਬਾਕੀ ਦੁਪੱਟਾ ਵਗੈਰਾ ਦੀ ਫਿਨਿਸ਼ਿੰਗ ਵਗੈਰਾ ਕਿੱਦਾਂ ਕਰਵਾਉਣਾ ਉਹ ਅਲੱਗ ਤੋਂ ਹੈ। ਤੇ ਇੱਕ ਸੂਟ ਆਪਣਾ ਇਹ ਹੈਂਡ ਵਰਕ ਦਾ ਰੈਡੀ ਹੋਇਆ ਸੀ। ਇਹ ਇੱਕ ਗੁੜੀਆ ਦਾ ਹੈਗਾ, ਸੋਲਾਂ ਸਤਾਰਾਂ ਸਾਲ ਦੀ ਗੁੜੀਆ ਦਾ, ਤੇ ਉਹਨਾਂ ਨੇ ਬਿਲਕੁਲ ਹਲਕਾ ਤੇ ਲਾਈਟ weight suit maroon ਨਾਲ ਇਹਦੀ ਮੈਚਿੰਗ ਕਰਵਾਈ ਹੈ। ਬਾਕੀ ਇਹਦੀ ਸਟੀਚਿੰਗ, ਦੁਪੱਟਾ ਵਗੈਰਾ ਫਿਨਿਸ਼ਿੰਗ ਪੱਟੀ ਲਾ ਕੇ ਫਿਰ ਆਪਾਂ ਇਹਦਾ ਦਿਖਾਵਾਂਗੇ। ਬਿਲਕੁਲ ਹਲਕਾ, ਸਿਰਫ ਦੋ ਇਹ ਬੰਚ ਘੇਰੇ ਤੇ ਪਵਾਏ ਨੇ, ਬਾਜੂ ਦੇ ਉੱਤੇ ਆ ਗਿਆ ਇੱਕ ਇੱਕ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਂਡ ਵਰਕ ਦਾ, ਉਹਨਾਂ ਨੇ ਹਲਕਾ ਫੁਲਕਾ ਜਿਹਾ ਹੀ ਕਰਵਾਇਆ ਸੀਗਾ। ਤੇ ਬਾਕੀ ਹੁਣ ਮੈਂ ਤੁਹਾਨੂੰ ਦਿਖਾਨੀ ਆ ਸੂਟ, ਡਿਸਕਾਊਂਟ ਦੇ ਉੱਤੇ ਹੀ ਦੇਵਾਂਗੇ ਇਹਨਾਂ ਨੂੰ ਸੂਟਾਂ ਨੂੰ ਤੁਹਾਨੂੰ ਅਸੀਂ। ਤੇ ਆਪਾਂ ਗੁਰਪੁਰਬ ਦੇ ਲਈ ਹੁਣ ਪੰਜ ਨਵੰਬਰ ਤੱਕ ਡਿਸਕਾਊਂਟ ਤੇ ਫਿਰ ਵੀਡੀਓਜ਼ ਪਾਉਂਦੇ ਰਹਾਂਗੇ ਤੁਹਾਨੂੰ। ਪੰਜ ਨਵੰਬਰ ਤੱਕ ਡਿਸਕਾਊਂਟ ਦੀਆਂ ਵੀਡੀਓ ਦਿਖਾਵਾਂਗੇ, ਡਿਸਕਾਊਂਟ ਆਪਾਂ ਦਿੰਦੇ ਹੀ ਰਹਿੰਦੇ ਹੈਗੇ ਤੁਹਾਨੂੰ। ਲਓ ਜੀ, ਇਹ ਵਾਲਾ ਸੂਟ ਆ ਗਿਆ ਜੀ ਰਾਮਟੈਕਸ ਦਾ, ਬਹੁਤ ਪਿਆਰਾ ਕਲਰ ਹੈ ਰਾਮਟੈਕਸ ਦਾ। ਸਿੰਗਲ ਸਿੰਗਲ ਸੂਟ ਨੇ ਜੀ, ਫਟਾਫਟ ਆਰਡਰ ਬੁੱਕ ਕਰਿਓ, ਕਿਸੇ 'ਚ ਵੀ ਰਿਪੀਟ ਨਹੀਂ ਹੋਊਗਾ। ਤੇ ਭੈਣਾਂ ਕਹਿੰਦੇ ਨੇ ਜੀ ਇਹਦੇ 'ਚ ਕਲਰ ਇਹੀ ਕਲਰ 'ਚ ਰਿਪੀਟ ਰਿਪੀਟ ਨਹੀਂ ਕੁਛ ਵੀ ਹੋਊਗਾ ਜੀ, ਸਿੰਗਲ ਸਿੰਗਲ ਕਲਰ ਨੇ। ਲਓ ਜੀ, ਸੋਲੋ ਪੀਸ ਨੇ, ਕਿਉਂਕਿ ਬੁਟੀਕ ਪੀਸ ਸਿੰਗਲ ਸਿੰਗਲ ਆ, ਮੈਨੂੰ ਇਹ ਹੁੰਦਾ ਹੈਗਾ ਇੱਕ ਨੇ ਪਾਇਆ ਦੂਜਾ ਨਾ ਪਾਵੇ। ਤੇ ਇਹਦੇ ਨਾਲ ਨਾ ਆਪਾਂ ਸ਼ਪੂਨ ਦਾ ਦੁਪੱਟਾ ਡਾਈ ਕਰਵਾਇਆ ਹੈਗਾ, ਤੇ ਸਿੰਪਲ ਦੁਪੱਟਾ ਹੈਗਾ ਸ਼ਪੂਨ ਦਾ। ਤੇ ਇਹ ਸੂਟ ਆਪਾਂ ਨੂੰ ਪੈ ਗਿਆ ਜੀ ਇਹ ਵਿਦ ਦੁਪੱਟਾ ਡਾਈ ਪੰਦਰਾਂ ਸੌ ਰੁਪਏ ਦਾ। ਪੰਦਰਾਂ ਸੌ ਰੁਪਏ ਦਾ ਸੂਟ ਹੈ ਜੀ ਇਹ, ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਵਿਦ ਦੁਪੱਟਾ। ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਹੈਗਾ ਤਾਂ ਵੀ ਲੈ ਸਕਦੇ ਹੋਗੇ। ਇਹ ਕਿਸੇ ਨੇ ਡਾਈ ਕਰਵਾਇਆ ਸੀਗਾ, ਬਟ ਫਿਰ ਅਗਲੇ ਨੇ ਦੁਬਾਰਾ ਮੈਨੂੰ ਕੋਈ ਉਹ ਨਹੀਂ ਕੀਤਾ ਹੈਗਾ, ਤਾਂ ਕਰਕੇ ਮੈਂ ਨਾਲ ਦਿਖਾ ਰਹੀ ਹਾਂਗੀ। ਤੇ ਲਓ ਜੀ, ਫਟਾਫਟ ਨਾਲ ਦੀ ਨਾਲ ਆਪਣਾ ਆਰਡਰ ਪਲੇਸ ਕਰ ਦਿਓ। ਜਿਵੇਂ ਇਹ ਪੰਦਰਾਂ ਸੌ ਨੱਬੇ ਰੁਪਏ ਤੁਸੀਂ ਸ਼ਿਪਿੰਗ ਵਿਦ ਪਾ ਕੇ ਆਪਣਾ ਸ਼ਿਪਿੰਗ ਨਾਲ ਹੀ ਹੋਊਗੀ, ਇਹਦੇ ਵਿੱਚ ਇਨਕਲੂਡ ਹੈਗੀ, ਇੰਡੀਆ 'ਚ ਕਿਤੇ ਵੀ ਮੰਗਵਾ ਸਕਦੇ ਹੋ। ਪੰਦਰਾਂ ਸੌ ਨੱਬੇ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਵਿਦ ਦੁਪੱਟਾ ਲੈ ਸਕਦੇ ਹੋ। ਜੇ ਫਿਨਿਸ਼ਿੰਗ ਵਗੈਰਾ ਕਰਵਾਉਣੀ ਹੈ ਦੁਪੱਟੇ ਤੇ ਜਾਂ ਸਟੀਚਿੰਗ ਕਰਵਾਉਣਾ, ਉਹ ਆਪਣਾ ਅਲੱਗ ਤੋਂ ਹੋਊਗਾ ਜੀ ਕੋਸਟ। ਤੇ ਬਹੁਤ ਸੋਹਣਾ ਸੂਟ ਹੈਗਾ ਰਾਮਟੈਕਸ ਦਾ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਲਵਲੀਨ ਦਾ, ਲਵਲੀਨ ਦਾ ਸੂਟ ਹੈ ਜੀ ਇਹ। ਤੇ ਇਹ ਇਹਦੇ ਨਾਲ ਵੀ ਆਪਣੀ ਜਿਹੜੀ ਬਾਟਮ ਹੈਗੀ ਬਹੁਤ ਸੋਹਣੀ ਕਾਫੀ ਸ਼ੇਡ ਦੀ ਹੈ। ਮੈਂ ਬਾਟਮ ਦਾ ਦੱਸ ਦਿੰਦੀ ਹਾਂ ਤੁਹਾਨੂੰ ਕਿਹੜੀ ਬ੍ਰਾਂਡ ਦੀ ਹੈਗੀ, ਰਸ਼ੀਆ ਬ੍ਰਾਂਡ ਦੀ ਹੈ ਜੀ, ਰਸ਼ੀਆ ਦੀ ਬਾਟਮ ਰਹੂਗੀ ਇਹਦੇ ਨਾਲ। ਤੇ ਕਿਉਂਕਿ ਸਾਰਾ ਨਾ ਜਿਹੜਾ ਸੂਟ ਦਾ ਨਿਚੋੜ ਹੁੰਦਾ ਜੀ, ਕਈ ਵਾਰ ਆਪਾਂ ਨੇ ਵਧਾਉਣਾ ਘਟਾਉਣਾ ਆਪਣੇ ਅਕੋਰਡਿੰਗ ਹੁੰਦਾ ਹੈਗਾ। ਜਿਵੇਂ ਆਪਾਂ ਰੇਟ ਵਧਾਉਣਾ ਹੈਗਾ ਤਾਂ ਆਪਾਂ ਪਿਓਰ ਦਾ ਦੁਪੱਟੇ ਤੇ ਵਗ ਜਾਂਦੇ ਹੈਗੇ, ਤੇ ਜੇ ਆਪਾਂ ਨੇ ਰੇਟ ਘਟਾਉਣਾ ਸੈਮੀ 'ਚ ਆ ਜਾਂਦੇ ਹੈਗੇ।
ਹਰ ਇੱਕ ਤਰ੍ਹਾਂ ਦੀ ਦੇਖੋ, ਲੇਸਾਂ 'ਚ ਵੀ ਬਹੁਤ ਅੰਤਰ ਪਿਆ ਹੈਗਾ, ਹਨਾ। ਉਹ ਤਾਂ ਪਰ ਸੌਆਂ ਦਾ, ਚਲੋ ਸੌ ਦੋ ਸੌ ਰੁਪਏ ਦਾ ਫਰਕ ਪੈਂਦਾ ਹੈਗਾ। ਤੇ ਬਾਕੀ ਜਿੱਦਾਂ ਆਪਾਂ ਕੋਈ ਵੀ ਚੀਜ਼ ਨਾਲ ਆਪਾਂ ਹਲਕੀ ਬੋਟਮ ਲਗਾ ਦਿੰਦੇ ਨੇਗੇ, ਤਾਂ ਉਹ ਕਹਿੰਦੇ ਨੇ ਜੀ ਸਾਨੂੰ ਇੰਨੇ 'ਚ ਮਿਲ ਰਿਹਾ, ਉਹਦੀ ਬੋਟਮ ਵਧੀਆ ਨਹੀਂ ਹੁੰਦੀ ਹੈਗੀ। ਸ਼ਰਟ ਸੇਮ ਲਗਾ ਦਿੰਦੇ ਨੇਗੇ ਤੇ ਬੋਟਮ ਜਦੋਂ ਪਲੇਨ ਫੈਬਰਿਕ 'ਤੇ ਕੰਮ ਆ ਜਾਂਦਾ ਜੀ, ਫਿਰ ਉਹ ਸੇਮ ਨਹੀਂ ਨਹੀਂ ਹੁੰਦਾ ਹੈਗਾ ਸਟੱਫ। ਆਪਾਂ ਹਲਕੀ ਲਗਾ ਕੇ ਫਿਰ ਉਹਦੀ ਕੋਸਟ ਘੱਟ ਜਾਂਦੀ ਹੈਗੀ। ਬਟ ਆਪਣਾ ਕੰਮ ਐਵੇਂ ਦਾ ਨਹੀਂ, ਮੈਂ ਦੱਸਦੀ ਹਾਂ, ਜੇ ਉਹ ਹਲਕੀ ਹੈ ਤਾਂ ਹਲਕੀ ਦੱਸਾਂਗੇ, ਜੇ ਵਧੀਆ ਵਾਲੀ ਹੈ ਤਾਂ ਵਧੀਆ ਵਾਲੀ ਦੱਸਾਂਗੇ। ਵੈਸੇ ਮੇਰੀ ਇਹੀ ਹੁੰਦੇ, ਹੁਣ ਜੇ ਤੁਸੀਂ ਪੈਸੇ ਲਾ ਰਹੇ ਹੋਗੇ, ਸ਼ਰਟ ਵਧੀਆ ਪਈ, ਬਾਟਮ ਖਰਾਬ ਹੋ ਗਈ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਲਓ ਜੀ, ਇਹ ਵਾਲਾ ਆ ਗਿਆ ਜੀ ਆਪਣਾ ਬਾਰਾਂ ਸੌ ਬਾਰਾਂ ਸੌ ਨੱਬੇ, ਬਾਰਾਂ ਸੌ ਨੱਬੇ ਵਿਦ ਸ਼ਿਪਿੰਗ। ਲਵਲੀਨ ਦਾ ਹੈ ਜੀ ਇਹ, ਵਿਦ ਸ਼ਿਪਿੰਗ ਬਾਰਾਂ ਸੌ ਨੱਬੇ। ਪਹਿਲਾਂ ਦੇਖੋ ਜੀ ਹੋਰ ਵੀ ਡਿਸਕਾਊਂਟ ਤੇ ਸੀਗੇ, ਬਟ ਹੁਣ ਜਿਵੇਂ ਜਿਵੇਂ ਸਰਦੀ ਵਧੀ ਜਾਂਦੀ ਹੈਗੀ, ਰੇਟ ਅਪ ਹੋਈ ਜਾਣਗੇ। ਇਹ ਆ ਆ ਗਿਆ ਜੀ, ਇਹ ਵੀ ਲਵਲੀਨ ਦੀ ਸ਼ਰਟ ਹੈ, ਕਿਉਂਕਿ ਸਟੱਫ, ਹਾਂਜੀ, ਲਵਲੀਨ ਦੀ ਸ਼ਰਟ ਹੈਗੀ, ਰਾਮਟੈਕਸ ਦੀ ਬਾਟਮ ਹੈ। ਬਾਰਾਂ ਸੌ ਨੱਬੇ, ਸੌਰੀ, ਇਹ ਬਾਰਾਂ ਸੌ ਨੱਬੇ ਨਹੀਂ ਹੈਗਾ ਜੀ, ਇਹ ਗਿਆਰਾਂ ਸੌ ਨੱਬੇ ਹੈ, ਕਿਉਂਕਿ ਇਹਦੇ ਨਾਲ ਰਸ਼ੀਆ ਬ੍ਰਾਂਡ ਦੀ ਸ਼ਰਟ ਹੈ। ਇਹ ਬਾਰਾਂ ਸੌ ਨੱਬੇ ਹੈ ਜੀ, ਰਾਮਟੈਕਸ ਦੀ ਬਾਟਮ ਨਾਲ ਬਾਰਾਂ ਸੌ ਨੱਬੇ, ਗਿਆਰਾਂ ਸੌ ਨੱਬੇ। ਸ਼ਿਪਿੰਗ ਵਿੱਚ ਹੀ ਹੈ, ਸ਼ਿਪਿੰਗ ਕੋਈ ਅਲੱਗ ਤੋਂ ਨਹੀਂ। ਫਟਾਫਟ ਆਰਡਰ ਪਲੇਸ ਕਰੋ। ਚਲੋ ਇਹ ਤਾਂ ਮੇਰੇ ਕੋਲ ਸਿੰਗਲ ਜੇ ਪੀਸ ਸੀਗੇ, ਮੈਂ ਤਾਂ ਦਿਖਾਤੇ ਤੁਹਾਨੂੰ ਅਲੱਗ-ਅਲੱਗ ਪ੍ਰਾਈਸ ਦੇ, ਬਾਕੀ ਸਾਰੇ ਸੇਮ ਪ੍ਰਾਈਸ ਦੇ ਹੋਣਗੇ। ਇਹ ਰੰਗ ਰਸ਼ੀਆ ਦੇ ਸੂਟ ਨੇ ਜੀ। ਰੰਗ ਰਸ਼ੀਆ ਦਾ ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਹੈਗਾ ਸਾਨੂੰ, ਬਹੁਤ ਜ਼ਿਆਦਾ, ਕਾਟਨ ਦੇ ਸੂਟਾਂ ਦੇ ਵਿੱਚ ਵੀ, ਸਿੰਥੈਟਿਕ ਸੂਟਾਂ ਦੇ ਵਿੱਚ ਵੀ, ਤੇ ਹੁਣ ਅੱਗੇ ਵਿੰਟਰ ਵਾਲੇ ਸਟੱਫ ਦੇ ਵਿੱਚ ਵੀ, ਕਿਉਂਕਿ ਰੰਗ ਰਸ਼ੀਆ ਇੱਕ ਨਵਾਂ ਬ੍ਰਾਂਡ ਇਹਨਾਂ ਨੇ ਲਾਂਚ ਕੀਤਾ ਹੈਗਾ ਤੇ ਸਟੱਫ ਵੀ ਇਹ ਵਨ ਦੇ ਰਹੇ ਨੇ। ਤੁਹਾਨੂੰ ਵੀ ਪਤਾ ਨਵੀਂ ਚੀਜ਼ ਆਂਦੀ ਵਧੀਆ ਹੀ ਹੁੰਦੀ ਹੈ, ਫਿਰ ਹੌਲੀ ਹੌਲੀ ਕਾਪੀਜ਼ ਹੋ ਜਾਂਦੀਆਂ ਨੇਗੀਆਂ। ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਆਪਾਂ ਨੂੰ ਰਿਸਪੌਂਸ ਰਿਹਾ ਹੈਗਾ। ਤੇ ਇਹ ਹਲਕੀ ਤੇ ਲਾਈਟ weight ਵਾਲੀ ਕੋਟਰਾਈਜ਼ ਹੈ, ਇਹਨੂੰ ਇੱਕ ਪਸ਼ਮੀਨੇ ਦੀ ਤਰ੍ਹਾਂ ਹੀ ਕਹਿ ਸਕਦੇ ਹੈਗੇ, ਕੋਟਰਾਈਜ਼ ਵਾਂਗੂ ਨਹੀਂ ਹੈਗੀ ਇਹ, ਥਿੰਕ ਨਹੀਂ ਹੈਗੀ, ਇਹ ਥਿੰਨ ਹੈ ਬਿਲਕੁਲ ਪਤਲੀ, ਤੇ ਇੱਕ ਤਰ੍ਹਾਂ ਇਹਨੂੰ ਪਸ਼ਮੀਨਾ ਹੀ ਕਹਿ ਸਕਦੇ ਹੈਗੇ ਆਪਾਂ। ਕਲਰ ਪ੍ਰਿੰਟ ਚੈੱਕ ਕਰੀ ਚੱਲਿਓ ਤੁਸੀਂ, ਬਹੁਤ ਸੋਹਣੇ, ਬਹੁਤ ਪਿਆਰੇ, ਅਮੇਜਿੰਗ ਦੀਆਂ ਚੀਜ਼ਾਂ ਨੇਗੀਆਂ। ਤੇ ਰੰਗ ਰਸ਼ੀਆ ਦਾ ਰਹੂਗਾ ਜੀ, ਲਾਈਟ weight ਬਿਲਕੁਲ, ਮੈਂ ਤੁਹਾਨੂੰ ਦਿਖਾਈ ਦਿੰਨੀ ਹੈਗੀ, ਲਾਈਟ weight ਹੈ। ਦੇਖੋ ਆਪਣੇ ਕੋਲੇ, ਮੈਂ ਤੁਹਾਨੂੰ ਦਿਖਾਨੀ ਆ, ਕਿਉਂਕਿ ਵੈਸੇ ਤਾਂ ਮੈਨੂੰ ਚਾਹੇ ਕੋਈ ਇਹ ਕਹੇ ਵੀ ਤੁਸੀਂ ਹਰ ਇੱਕ ਭੇਤ ਦਿੰਦੇ ਹੋ ਆਪਣੇ ਕਸਟਮਰ ਨੂੰ, ਮੇਰੀ ਸਾਰੀ ਫੈਮਿਲੀ ਜਿੱਦਾਂ ਹੁਣ ਇਹ ਹੈਵੀ ਹੈ, ਹੈਵੀ ਹੈ, ਮੋਟੀ ਹੈਗੀ, ਤੇ ਇਹਦੇ ਨਾਲ ਜਿਹੜੀ ਆਪਾਂ ਨੇ ਪਸ਼ਮੀਨੇ ਦੀ ਬਾਟਮ ਲਾਈ ਹੋਈ ਹੈ, ਪ੍ਰਾਈਸ ਦਾ ਫਰਕ ਪੈ ਜਾਂਦਾ ਹੈਗਾ ਤੇ ਬਾਕੀ ਬ੍ਰਾਂਡ ਦਾ ਫਰਕ ਹੋ ਗਿਆ। ਇਹਨਾਂ ਦੇ ਨਾਲ ਜਿਹੜੀਆਂ ਬਾਟਮ ਨੇ, ਬਾਟਮ ਵੀ ਸੇਮ ਸਟੱਫ 'ਚ ਹੋਣਗੀਆਂ, ਸੇਮ ਬ੍ਰਾਂਡ ਦੀਆਂ ਹੋਣਗੀਆਂ, ਸੇਮ ਬ੍ਰਾਂਡ ਰਹੂਗਾ ਜੀ। ਹਲਕੀਆਂ ਤੇ ਲਾਈਟ weight, ਕੋਈ ਪਸ਼ਮੀਨੇ ਦੀ ਨਹੀਂ ਲਾਈ ਹੋਈ ਵੀ ਆਪਾਂ ਚੱਕ ਕੇ ਇਹਦੇ ਨਾਲ ਏਕੇ ਦੀ ਲਾਤੀ ਤਾਂ ਰੇਟ ਘੱਟ ਜੂਗਾ। ਹੁਣ ਆਪਾਂ ਨੇ ਭੈਣਾਂ ਨੇ ਆਨਲਾਈਨ ਦੇਖ ਲਿਆ ਜੀ, ਇਹ ਤਾਂ ਇਹੀ ਰੰਗ ਰਸ਼ੀਆ ਦੇ ਇੰਨੇ ਨੂੰ ਪਾ ਰਹੇ ਨੇਗੇ। ਉਹਦੇ ਨਾਲ ਬਾਟਮ ਦੇਖਿਓ ਕਿਹੜੇ ਸਟੱਫ ਦੀ ਹੈ ਤੇ ਕੀ ਕਿਹੜਾ ਬ੍ਰਾਂਡ ਹੈਗਾ। ਪਲੀਜ਼ ਇਹ ਚੀਜ਼ਾਂ ਦਾ ਧਿਆਨ ਦੇ ਕੇ ਫਿਰ ਆਪਣਾ ਪੈਸਾ ਜਿਹੜਾ ਲਾਇਆ ਕਰੋ, ਆਪਾਂ ਬੜੀ ਮਿਹਨਤ ਨਾਲ ਕਮਾਉਂਦੇ ਹਾਂ ਪੈਸਾ।
ਲਓ ਜੀ, ਸੇਮ ਸਟੱਫ ਦੀ ਬਾਟਮ ਤੇ ਇਹ ਵਾਲਾ ਆ ਗਿਆ ਜੀ। ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਜ਼ਬਰਦਸਤ ਜਿਹਾ ਸ਼ੇਡ ਹੈਗਾ। ਇਹਨੂੰ ਸਟੀਚਿੰਗ ਦੇ ਵਿੱਚ ਤੁਸੀਂ ਸ਼ਰਟ ਬਾਟਮ ਨਾਲ ਦਾ ਫੈਬਰਿਕ ਲਗਾ ਕੇ ਨੈਕ ਨੁੱਕ ਤੇ ਡਿਜ਼ਾਈਨ ਬਣਾਉਂਗੇ ਤਾਂ ਬਹੁਤ ਸੋਹਣਾ ਬਣਨ ਵਾਲਾ ਹੈਗਾ ਇਹ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ, ਸਾਰੇ ਵਿੰਟਰ ਦੇ ਅਕੋਰਡਿੰਗ ਬੜੇ ਪਿਆਰੇ ਪਿਆਰੇ, ਬਹੁਤ ਪਿਆਰਾ, ਬਹੁਤ ਹੀ ਪਿਆਰੇ ਨੇ ਸਾਰੇ ਸ਼ੇਡ, ਬਹੁਤ ਸੋਹਣੇ ਨੇਗੇ। ਤੇ ਲਾਈਟ ਡਾਰਕ ਹਰ ਤਰ੍ਹਾਂ ਦਾ ਕੰਬੋ ਹੈਗਾ ਆਪਣੇ ਕੋਲੇ। ਦੇਖੋ ਜੀ, ਪੀਚ ਸ਼ੇਡ ਆ ਗਿਆ ਤੇ ਇਹ ਵਾਲਾ ਸ਼ੇਡ ਆ ਗਿਆ। ਇਹਨਾਂ ਦਾ ਪ੍ਰਾਈਜ਼ ਅੱਜ ਪਹਿਲਾਂ ਆਪਾਂ ਇਹਨਾਂ ਦਾ ਪ੍ਰਾਈਜ਼ ਦੇ ਰਹੇ ਹਾਂ ਜੀ ਚੌਦਾਂ ਸੌ ਰੁਪਏ, ਸ਼ਿਪਿੰਗ ਐਕਸਟਰਾ ਹੈਗੀ। ਮੇਰੀ ਪੁਰਾਣੀ ਵੀਡੀਓ ਚੈੱਕ ਕਰ ਸਕਦੇ ਹੋ, ਪਹਿਲਾਂ ਵੀ ਆਪਾਂ ਇਹ ਸਟੱਫ ਲੈ ਕੇ ਆਏ ਸੀਗੇ ਤੇ ਹੁਣ ਆਪਾਂ ਇਹ ਸਟੱਫ ਲੈ ਕੇ ਆਏ ਹਾਂ ਤੁਹਾਡੇ ਲਈ ਬਾਰਾਂ ਸੌ ਨੱਬੇ ਰੁਪਏ ਦੇ ਵਿੱਚ, ਬਾਰਾਂ ਸੌ ਨੱਬੇ ਰੁਪਏ ਦੇ ਵਿੱਚ ਵਿਦ ਸ਼ਿਪਿੰਗ, ਬਾਰਾਂ ਸੌ ਨੱਬੇ ਰੁਪਏ ਵਿਦ ਸ਼ਿਪਿੰਗ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਇਸ ਤੋਂ ਭਾਰੀ ਡਿਸਕਾਊਂਟ ਨਹੀਂ ਮਿਲੂਗਾ ਤੁਹਾਨੂੰ ਇਹਨਾਂ ਦੇ ਵਿੱਚ। ਤੇ ਦੋ ਸੌ ਰੁਪਏ ਦਾ ਫਰਕ ਪੈ ਗਿਆ ਤੁਹਾਨੂੰ। ਬਹੁਤ ਜ਼ਿਆਦਾ ਵਧੀਆ ਬ੍ਰਾਂਡ ਦੇ ਸੂਟ ਪਾਓ, ਘਰੇ ਵੀ ਪਾਓ ਭੈਣੇ। ਬਾਰਾਂ ਸੌ, ਹਜ਼ਾਰ ਬਾਰਾਂ ਸੌ ਦਾ ਸੂਟ ਵੈਸੇ ਆਉਂਦਾ ਹੈਗਾ ਅਤੇ ਲੋਕਲ ਆਉਂਦਾ ਹੈਗਾ, ਫਿਰ ਉਸਨੂੰ ਉਹ 'ਤੇ ਬੁਰਾ ਆ ਜਾਂਦਾ, ਦੋ ਵਾਰੀ 'ਚ ਸਿੱਟ ਦਿੰਦੇ ਹੈਗੇ ਆਪਾਂ। ਬਟ ਇਹ ਬਹੁਤ ਵਧੀਆ ਨੇਗੇ, ਬਾਹਰ ਅੰਦਰ ਪਾਓ, ਰਿਸ਼ਤੇਦਾਰੀ 'ਚ ਪਾਓ, ਘਰੇ ਪਾਓ, ਜਿਵੇਂ ਮਰਜ਼ੀ ਹੰਢਾਇਓ ਕੁੱਟ-ਕੁੱਟ ਕੇ। ਵਾਸ਼ੇਬਲ ਨੇ, ਮਸ਼ੀਨ 'ਚ ਵਾਸ਼ ਕਰਿਓ, ਜਿੱਦਾਂ ਮਰਜ਼ੀ, ਇੱਦਾਂ ਹੀ ਰਹਿਣਾ ਇਹਨਾਂ ਨੇ, ਇਹਨਾਂ 'ਤੇ ਕੋਈ ਬੁਰ ਨਹੀਂ ਆਉਣਾ ਹੈਗਾ। ਅਤੇ ਜਮਾਂ ਹਲਕੇ ਨੇਗੇ, ਜੁੱਬੜ ਜੇ ਨਹੀਂ ਹੈਗੇ ਵੀ ਆਰਾਮ ਨਾਲ ਹੁਣ ਪਾਉਣ ਲੱਗ ਜਾਓਗੇ ਤੁਸੀਂ, ਅੱਗੇ ਮਾਰਚ ਅਪ੍ਰੈਲ ਤੱਕ ਪਾਉਂਗੇ, ਇੰਨਾ ਸੋਹਣਾ ਸਟੱਫ ਹੈਗਾ। ਬਾਰਾਂ ਸੌ ਨੱਬੇ ਰੁਪਏ ਇਹਨਾਂ ਦਾ ਜਿਹੜਾ ਪ੍ਰਾਈਜ਼ ਹੈ ਵਿਦ ਸ਼ਿਪਿੰਗ। ਫਟਾਫਟ ਆਰਡਰ ਬੁੱਕ ਕਰਿਓ, ਸਿੰਗਲ ਸਿੰਗਲ ਪੀਸ ਹੈ, ਸੋਲੋ, ਕੋਈ ਵੀ ਡਬਲ ਪੀਸ ਨਹੀਂ ਹੈਗਾ ਇਹਨਾਂ ਦੇ ਵਿੱਚ, ਕੋਈ ਵੀ ਡਬਲ ਸੂਟ ਹੈ ਨਹੀਂ ਆਪਣੇ ਕੋਲੇ। ਇਹ ਬਾਰਾਂ ਸੌ ਨੱਬੇ ਵਾਲੇ ਦਿਖਾਏ ਨੇ ਮੈਂ ਤੁਹਾਨੂੰ, ਇਹ ਮੈਂ ਤੁਹਾਨੂੰ ਦੱਸ ਹੀ ਚੁੱਕੀ ਹੈਗੀ। ਇਹ ਵੀ ਬਾਰਾਂ ਸੌ ਨੱਬੇ ਦਾ ਹੈਗਾ ਰਾਮ ਟੈਕਸ ਦਾ ਅਤੇ ਗਿਆਰਾਂ ਸੌ ਨੱਬੇ ਦਾ, ਸੌਰੀ, ਇਹ ਲਵਲੀਨ ਦਾ, ਰਾਮ ਟੈਕਸ ਦੀ ਬੋਟਮ, ਇਹਦੇ ਨਾਲ ਰਸ਼ੀਆ ਦੀ ਸ਼ਰਟ ਹੈਗੀ ਅਤੇ ਸੌ ਰੁਪਏ ਦਾ ਬੋਟਮ ਦਾ ਫਰਕ ਪੈ ਗਿਆ। ਸਟੱਫ ਸ਼ਰਟ ਦਾ ਸੇਮ ਹੈ, ਬੋਟਮ ਦਾ ਫਰਕ ਪੈ ਗਿਆ। ਅਤੇ ਇਹ ਵਾਲਾ ਆਪਾਂ ਨੇ ਪੰਦਰਾਂ ਸੌ ਨੱਬੇ ਦਾ ਰਾਮ ਟੈਕਸ ਦਾ, ਬਹੁਤ ਸੋਹਣਾ ਸਟੱਫ ਹੈ, ਬਹੁਤ ਜ਼ਿਆਦਾ ਪਿਆਰਾ ਕਲਰ ਹੈਗਾ। ਜਿਹੜਾ ਮਰਜ਼ੀ ਸੂਟ ਤੁਸੀਂ ਬਾਏ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ ਤੇ ਆਪਣਾ ਆਰਡਰ ਪਲੇਸ ਕਰੋ। ਹਰ ਤਰ੍ਹਾਂ ਦੀ ਐਮਬੋਡਰੀ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਕੇ ਲੈ ਸਕਦੇ ਹੋ, ਹਰ ਤਰ੍ਹਾਂ ਦਾ ਦੁਪੱਟਿਆਂ ਦਾ ਫੈਬਰਿਕ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। Thank you.